ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਇਹ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਕਿਸੇ ਹੋਰ ਥਾਂ ਦੀ ਨਹੀਂ ਹੈ, ਕਿਸੇ ਹੋਟਲ ਜਾਂ ਰੈਸਟੋਰੈਂਟ ਦੀ ਨਹੀਂ ਹੈ। ਇਹ ਤਸਵੀਰਾਂ ਨੇ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਚੂਹਿਆਂ ਦੀ ਪਾਰਟੀ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਇੱਕ ਪਾਸੇ ਗੱਲ ਕਰੀਏ ਤਾਂ ਉਹ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਜਾਂ ਹੁਣ ਵੀ ਜਦੋਂ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ, ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਨੇ, ਅਸੀਂ ਹਸਪਤਾਲਾਂ ਨੂੰ ਵਧੀਆ ਬਣਾਉਣਾ, ਸਰਕਾਰੀ ਹਸਪਤਾਲਾਂ ਨੂੰ ਵਧੀਆ ਬਣਾਉਣਾ ਹੈ ਕਿ ਤਾਂ ਕਿ ਜਿਹੜੇ ਲੋਕ ਆਣ, ਮਰੀਜ਼ ਆਣ, ਉਹ ਆਰਾਮ ਨਾਲ ਆਪਣਾ ਇਲਾਜ ਕਰਾ ਸਕਣ। ਤੇ ਪੋਲ ਤਾਂ ਇੱਥੇ ਖੁੱਲ ਗਈ ਜਦੋਂ ਚੂਹੇ ਇੱਥੇ ਪਾਰਟੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਜਿੱਥੇ ਉਹਨਾਂ ਦਾ ਖਾਣਾ ਬਣਦਾ ਪਿਆ, ਉੱਥੇ ਇਹ ਦੇਖਿਆ ਜਾ ਰਿਹਾ ਚੂਹਿਆਂ ਨੇ ਭਰਮਾਰ ਲਗਾਈ ਹੋਈ ਹੈ। ਜਿੱਥੇ ਜੱਚਾ ਬੱਚਾ ਕੇਂਦਰ ਹੈ, ਇਹ ਜੱਚਾ ਬੱਚਾ ਕੇਂਦਰ ਦੇ ਵਿੱਚ ਤੁਸੀਂ ਦੇਖੋ ਮਰੀਜ਼ ਆਉਂਦੇ ਨੇ, ਇੰਨੇ ਲੋਕ ਆਉਂਦੇ ਨੇ, ਮਹਿਲਾਵਾਂ ਆਉਂਦੀਆਂ ਨੇ, ਬੱਚੇ ਹੁੰਦੇ ਨੇ, ਬਿਮਾਰੀਆਂ ਦਾ ਘਰ ਚੂਹੇ ਕਿੰਜ ਪਾਰਟੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸਾਫ਼-ਸਾਫ਼ ਇਹ ਇਸ ਇੰਨੀ ਵੱਡੀ ਸਕਰੀਨ ਤੇ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖੋਗੇ ਕਿ ਕਿੰਜ ਲੋਕ ਵੀ ਇੰਨੇ ਪਰੇਸ਼ਾਨ ਨੇ, ਲੋਕਾਂ ਨੂੰ ਇੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਉੱਥੇ। ਜਦੋਂ ਉੱਥੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਤ ਨੂੰ ਕਈ ਵਾਰ ਡਰ ਵੀ ਲੱਗਦਾ ਹੈ ਕਿ ਕਦੇ ਫੇਸ ਤੇ ਆ ਕੇ ਚੂਹੇ ਆ ਜਾਂਦੇ ਨੇ, ਕਦੇ ਉੱਪਰ ਚੜ੍ਹ ਜਾਂਦੇ ਨੇ। ਹਸਪਤਾਲਾਂ ਦੀ ਪੋਲ ਇਹ ਪਹਿਲੀ ਵਾਰ ਨਹੀਂ ਹੋਇਆ ਖੁੱਲੀ ਹੈ ਕਿ ਹਸਪਤਾਲਾਂ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਨੇ। ਇਸ ਤੋਂ ਪਹਿਲਾਂ ਵੀ ਵੇਖਿਆ ਗਿਆ, ਕਈ ਵਾਰ ਦਵਾਈਆਂ ਨੂੰ ਲੈ ਕੇ ਪੋਲਾਂ ਖੁੱਲਦੀਆਂ ਨੇ, ਕਈ ਵਾਰ ਸਫਾਈ ਨੂੰ ਲੈ ਕੇ ਪੋਲਾਂ ਖੁੱਲਦੀਆਂ ਨੇ ਸਰਕਾਰੀ ਹਸਪਤਾਲਾਂ ਦੀਆਂ, ਤੁਹਾਨੂੰ ਦੱਸ ਰਹੀ ਹਾਂ। ਤੇ ਕਈ ਵਾਰ ਮਰੀਜ਼ਾਂ ਦੇ ਨਾਲ ਵਿਵਹਾਰ ਸਹੀ ਨਹੀਂ ਕੀਤਾ ਜਾਂਦਾ, ਉਦੋਂ ਪੋਲਾਂ ਖੁੱਲਦੀਆਂ ਨੇ। ਤੇ ਹੁਣ ਜਦੋਂ ਇਹ ਪੋਲ ਖੁੱਲੀ ਹੈ ਤਾਂ ਕਾਫੀ ਦੇਖਿਆ ਜਾ ਰਿਹਾ ਹੈ ਇੱਕ ਹੈਲਥ ਹਸਪਤਾਲ ਪ੍ਰਸ਼ਾਸਨ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਿਆ ਹੈ, ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਹੈ ਕਿ ਜਿੱਥੇ ਇੱਕ ਪਾਸੇ ਉਹਨਾਂ ਦੇ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਕਿ ਦਿੱਲੀ ਦੇ ਤਰਜ਼ ਤੇ ਪੰਜਾਬ ਦੇ ਵਿੱਚ ਹੈਲਥ ਦੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਸਿਹਤ ਦੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਪੜ੍ਹਾਈ ਦੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਲੋਕਾਂ ਦੇ ਵਿੱਚ ਇਹ ਨਾ ਹੋਵੇ ਕਿ ਆਪਾਂ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਇਲਾਜ ਨਹੀਂ ਕਰਵਾਉਣਾ, ਪ੍ਰਾਈਵੇਟ ਦੇ ਵਿੱਚ ਕਰਵਾਉਣਾ ਹੈ, ਤੇ ਇਹ ਚੀਜ਼ ਨਾ ਹੋਣ। ਤੇ ਉੱਥੇ ਹੀ ਦੂਜੇ ਪਾਸੇ ਪੋਲ ਇਹ ਹੈ, ਪੋਲ ਜਦੋਂ ਖੁੱਲਦੀ ਹੈ ਤਾਂ ਲੁਧਿਆਣਾ ਦੇ ਸਰਕਾਰੀ ਹਸਪਤਾਲ ਦੇ ਹਾਲਾਤ ਇਹ ਨੇ ਕਿ ਚੂਹਿਆਂ ਨੇ ਆਪਣਾ ਉੱਥੇ ਇੱਕ ਡੇਰਾ ਜਮਾਇਆ ਹੋਇਆ, ਜਿੱਥੇ ਉਹ ਮਹਿਫਿਲ ਲਗਾ ਕੇ ਬੈਠੇ ਨੇ। ਇਹ ਤਸਵੀਰਾਂ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਮਹਿਫਿਲ ਲੱਗੀ ਹੋਈ ਹੈ, ਪਰ ਹੁਣ ਇੱਥੇ ਹੀ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਇਸ ਤੋਂ ਅਵੇਅਰ ਨਹੀਂ ਹੈਗਾ। ਪ੍ਰਸ਼ਾਸਨ ਜਿਹੜਾ ਹਸਪਤਾਲ ਦਾ ਪ੍ਰਸ਼ਾਸਨ ਹੈ ਉਹ ਵੀ ਕਹਿੰਦਾ ਪਿਆ ਹੈ ਕਿ ਆਪਾਂ ਵੀ ਹੁਣ ਪੂਰੀ ਕੋਸ਼ਿਸ਼ ਕਰਾਂਗੇ। ਹੁਣ ਕਈ ਸਾਰੀਆਂ ਚੀਜ਼ਾਂ ਹੋਰ ਸਵਾਲਾਂ ਦੇ ਘੇਰੇ ਵਿੱਚ ਆ ਰਹੀਆਂ ਨੇ ਤੇ ਤੁਹਾਨੂੰ ਵੀ ਕੁਝ ਚੀਜ਼ਾਂ ਪੁੱਛਣਾ ਚਾਹੂੰਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਿਵਲ ਹਸਪਤਾਲ ਦੇ ਹਾਲਾਤ ਕਿਹੋ ਜਿਹੇ ਨੇ, ਸਿਵਲ ਹਸਪਤਾਲਾਂ ਨੂੰ ਲੈ ਕੇ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ, ਤੇ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਐਦਾਂ ਦਾ ਐਦਾਂ ਦੀ ਚੀਜ਼ ਦੇਖਣ ਨੂੰ ਮਿਲਦੀ ਹੈ ਤਾਂ ਤੁਸੀਂ ਸ਼ਿਕਾਇਤ ਕੀਤੀ ਹੋਵੇ ਤਾਂ ਕੀ ਚੀਜ਼ ਰਿਪਲਾਈ ਆਇਆ ਹੋਵੇ? ਕਿਉਂਕਿ ਇੱਥੇ ਤਾਂ ਲੋਕਾਂ ਨੂੰ ਰਿਪਲਾਈ ਵੀ ਇਹੀ ਚੀਜ਼ਾਂ ਦਾ ਆਇਆ ਕਿ ਹੁਣ ਜਲਦੀ ਹੀ ਇਸ ਦਾ ਹੱਲ ਕੀਤਾ ਜਾਵੇਗਾ, ਪਰ ਇਹ ਹੱਲ ਬੜੇ ਦਿਨਾਂ ਤੋਂ ਹੋ ਰਿਹਾ ਹੈ, ਸ਼ੁਰੂ ਤੋਂ ਹੋ ਰਿਹਾ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਸਿਵਲ ਹਸਪਤਾਲਾਂ ਦੇ ਹਾਲਾਤ ਤਾਂ ਕੀ ਨੇ ਜਾਂ ਪੂਰੇ ਪੰਜਾਬ ਦੇ ਵਿੱਚ ਸਿਵਲ ਹਸਪਤਾਲਾਂ ਦੇ ਹਾਲਾਤ ਕੀ ਨੇ, ਇਹ ਇਸ ਨੂੰ ਲੈ ਕੇ ਸਾਰੇ ਹੀ ਜਾਣੂ ਨੇ। ਕਿੰਨੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਹੈ, ਭਾਵੇਂ ਉਹ ਇਸ ਤਰ੍ਹਾਂ ਦੇ ਹਾਲਾਤ ਹੋਣ ਚੂਹਿਆਂ ਨੂੰ ਲੈ ਕੇ, ਭਾਵੇਂ ਉਹ ਦਵਾਈਆਂ ਨੂੰ ਲੈ ਕੇ, ਮੈਡੀਕਲ ਸੁਵਿਧਾਵਾਂ ਨੂੰ ਲੈ ਕੇ, ਭਾਵੇਂ ਉਹ ਡਾਕਟਰਾਂ ਨੂੰ ਲੈ ਕੇ ਹੋਣ। ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲਾਤ ਨੇ, ਸਾਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸਣਾ ਨਾ ਭੁੱਲਿਓ ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ Sky News Punjab ਦੇ ਨਾਲ।